ਇਹ ਕੁੱਤੇ ਨੇ ਮਾਰਿਆ?
ਬਿਲਕੁਲ ਜੀ, ਬਿਲਕੁਲ।
ਨੰਗਲ ਵਿੱਚ ਪਿੱਟਬੁੱਲ ਕੁੱਤੇ ਦਾ ਕਹਿਰ, ਗਿਆਰਾਂ ਸਾਲ ਦੀ ਬੱਚੀ ਸ਼ਗੁਨ ਨੂੰ ਕੀਤਾ ਬੁਰੀ ਤਰ੍ਹਾਂ ਜ਼ਖਮੀ। ਨੰਗਲ ਡਬਲ ਡੀ ਬਲਾਕ ਦੇ ਘਰ ਨੰਬਰ ਚੁਰੰਜਾ ਵਿੱਚ ਰਹਿਣ ਵਾਲੀ ਗਿਆਰਾਂ ਸਾਲ ਦੀ ਬੱਚੀ ਸ਼ਗੁਨ ਨੂੰ ਇੱਕ ਪਿੱਟਬੁੱਲ ਕੁੱਤੇ ਨੇ ਬੁਰੀ ਤਰ੍ਹਾਂ ਨੋਚ ਦਿੱਤਾ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਜਾਣਕਾਰੀ ਅਨੁਸਾਰ ਸ਼ਗੁਨ ਦੀ ਛੋਟੀ ਭੈਣ ਦਾ ਜਨਮਦਿਨ ਸੀ ਤੇ ਪਾਰਟੀ ਖਤਮ ਹੋਣ ਤੋਂ ਬਾਅਦ ਉਹ ਆਪਣੇ ਦੋਸਤ ਨੂੰ ਘਰ ਛੱਡਣ ਚਲੀ ਗਈ, ਜਿੱਥੇ ਅਚਾਨਕ ਸ਼ਗੁਨ ਤੇ ਪਿੱਟਬੁੱਲ ਕੁੱਤੇ ਨੇ ਹਮਲਾ ਕਰ ਦਿੱਤਾ, ਜਿਸ ਦੇ ਚਲਦਿਆਂ ਬੱਚੀ ਦੇ ਸਿਰ ਤੇ ਬਾਂਹ ਉੱਪਰ ਡੂੰਘੇ ਜ਼ਖਮ ਹੋ ਗਏ, ਜਿਸ ਨੂੰ ਪਰਿਵਾਰ ਵੱਲੋਂ ਤੁਰੰਤ ਸਿਵਲ ਹਸਪਤਾਲ ਨੰਗਲ ਲੈ ਜਾਇਆ ਗਿਆ, ਜਿੱਥੇ ਡਿਊਟੀ ਤੇ ਤੈਨਾਤ ਡਾਕਟਰ ਨਿਖਿਲ ਸ਼ਰਮਾ ਨੇ ਉਸ ਨੂੰ ਪ੍ਰਾਥਮਿਕ ਇਲਾਜ ਦੇਣ ਤੋਂ ਬਾਅਦ ਹਾਲਤ ਨਾਜ਼ੁਕ ਦੇਖਦੇ ਹੋਏ ਸੈਕਟਰ ਬੱਤੀ ਹਸਪਤਾਲ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ। ਘਟਨਾ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਨੂੰ ਇਸ ਬਾਰੇ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅਸਲੀਅਤ ਕਿਆ, ਕੱਲ੍ਹ ਜਿਹੜੀ ਮੇਰੀ ਪੋਤੀ ਨਾ ਸਰਗੁਣ, ਉਹ ਤੇ ਛੋਟੀ ਕੁੜੀ ਹੈ, ਉਹਦਾ ਜਨਮ ਦਿਨ ਸੀ ਇੱਥੇ ਰੱਖਿਆ ਵਾ।
ਹੂੰ ਹਾਂ ਹਾਂ
ਇਹ ਸਾਰੇ ਬੱਚੇ ਇਕੱਠੇ ਹੋਏ ਛੋਟੇ ਛੋਟੇ, ਕੇਕ ਕੱਟੇ, ਸਾਰਿਆਂ ਨੇ ਖਾਧਾ। ਇੱਕ ਸੌ ਸਤਾਈ ਵਾਲੇ ਦੀ ਜਿਹੜੀ ਛੋਟੀ ਜਿਹੀ ਕੁੜੀ ਉਹ ਵੀ ਆਈ, ਜਿਹਦਾ ਇੱਕ ਕੁੱਤਾ ਰੱਖਿਆ ਜੀ ਨਹੀਂ, ਉਹ ਸਾਰਾ ਖਿਲਾ ਕੇ ਨਾ ਫਿਰ ਜਿਹੜੀ ਮੇਰੀ ਇੱਕ ਇੱਕ ਕੁੜੀ ਹੈ ਨਾ ਪੋਤੀ ਸਰਗੁਣ, ਇਹ ਉਹਦੇ ਘਰ ਨੂੰ ਛੱਡਣ ਚੱਲ ਗਈ।
ਹੂੰ ਹੂੰ ਹੂੰ
ਸਾਰੇ ਅਸੀਂ ਉੱਥੇ ਬੈਠੇ ਸੀਗੇ। ਉਹ ਜਦ ਉੱਥੇ ਗਈ ਨਾ, ਉਹ ਜਿਹੜੀ ਉਹਦੀ ਕੁੜੀ, ਉਹਨਾਂ ਦਰਵਾਜ਼ਾ ਖੋਲ੍ਹਿਆ, ਜਿਹੜਾ ਕੁੱਤਾ ਸੀ ਨਾ ਉਹ ਅੰਦਰੋਂ ਖੁੱਲ੍ਹਾ ਸੀਗਾ, ਉਹਨਾਂ ਛਾਲ ਮਾਰੀ, ਇੱਕ ਇਹ ਪੋਤੀ ਨੂੰ ਢਾਹ ਲਿਆ।
ਹੂੰ ਹੂੰ
ਉੱਥੇ ਇਹਨਾਂ ਰਾੜ ਪਾਇਆ ਬਹੁਤ, ਤਾਂ ਛੁਡਾਉਣੇ ਵਾਲਾ ਕੋਈ ਨਹੀਂ ਸੀ ਉੱਥੇ। ਫਿਰ ਇੱਕ ਨਾਲ ਗੱਡੀ ਵਾਲੇ ਇੱਕ ਇਹਦੇ ਨਾਲ ਹੀ ਉਹ ਮੁੰਡੇ ਆਏ ਭੱਜੇ ਉੱਥੋਂ, ਉਹਨੇ ਆ ਕੇ ਉਹਨਾਂ ਦੇ ਜਿਹੜਾ ਮੂੰਹ ਖੋਲ੍ਹਿਆ ਪੂਰਾ ਤੋੜਿਆ, ਉਹਦੇ ਨਹੁੰ ਖਾਧੇ, ਬੜੀ ਮੁਸ਼ਕਿਲ ਨਾਲ ਛੁਡਾਈ ਹੈ।
ਹੂੰ
ਆਹ ਖੂਨੇ ਖੂਨ ਸੀ ਕੱਪੜੇ ਸਾਰੇ ਲਿਬੜ ਗਏ, ਇੱਥੇ ਵੀ ਨਿਸ਼ਾਨ ਹੈ, ਇੱਥੇ ਵੀ ਨਿਸ਼ਾਨ ਹੈ।
ਹੂੰ ਤੇ ਹੁਣ ਕੀ ਹਾਲਾਤ ਹੈ?
ਹੁਣ ਉਹਨੂੰ ਬੱਤੀ ਸੈਕਟਰ ਨੂੰ ਫਾਰਵਰਡ ਕਰ ਦਿੱਤੀ ਕੁੜੀ।
ਹੂੰ
ਰਾਤ ਉੱਥੇ ਸੀਗੇ ਅਤੇ ਰਾਤ ਇਹ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਸੀਗਾ ਆਪਾਂ।
ਪੁਲਿਸ ਨੂੰ ਫੋਨ ਕੀਤਾ?
ਹਾਂ, ਉਹਨੇ ਅਸੀਂ ਕਹਿ ਦਿੱਤਾ, ਉਹਨੇ ਵੀ ਕਰ ਦਿੱਤਾ ਸੀਗਾ।
ਤੇ ਪੁਲਿਸ ਨੇ ਬਿਆਨ ਬੰਦ ਕਰ ਲਏ?
ਪੁਲਿਸ ਕੋਈ ਨਹੀਂ ਆਇਆ ਬਿਆਨ ਲੈਣ ਵਾਸਤੇ ਹਜੇ ਤੱਕ।
ਆਏ ਨਹੀਂ ਕੋਈ।
ਹਾਰ ਕੇ ਫਿਰ ਉਹ ਡਾਕਟਰ ਸਾਹਿਬ ਨੂੰ ਹੁਣ ਫਾਰਵਰਡ ਕਰਤਾ, ਬੱਤੀ ਸੈਕਟਰ ਲੈ ਕੇ ਜਾਓ, ਇਹਨਾਂ ਇੰਜੈਕਸ਼ਨ ਲੱਗਣਾ।
ਹੂੰ
ਹੁਣ ਅੱਧਾ ਘੰਟਾ ਹੋਇਆ ਲੈ ਕੇ ਗਏ ਨੂੰ।
ਓਕੇ।
ਇਹ ਤੋਂ ਪਹਿਲਾਂ ਵੀ ਇਹ ਇੱਕ ਇੱਕ ਕੁੱਤੇ ਨੇ ਕੋਈ ਹੋਰ ਸੀ, ਇਹੀ ਇਸੀ ਨਸਲ ਦਾ ਇਹਨਾਂ ਦਾ, ਇਹਦੇ ਇਸੇ ਘਰ 'ਚ।
ਹਾਂ ਹਾਂ
ਉਹ ਮੇਰੀ ਪੋਤੀ ਸੀਗੀ, ਉਹ ਇਹਦਾ ਨਾਲ ਜਾ ਰਿਹਾ ਸੀ, ਕੁੱਤਾ ਉਹਨੂੰ ਪੈ ਗਿਆ ਤਾਂ ਉਹਦਾ ਹੱਥ ਵੱਜਿਆ ਉੱਥੇ ਟੇਬਲ ਦੇ ਨਾਲ, ਉਹਦਾ ਫ੍ਰੈਕਚਰ ਹੋਇਆ।
ਉਹ ਡਿਊਟੀ ਦੇ ਉਹ ਡਿਊਟੀ ਤੇ।
ਇਹ ਕਿਹੜੀ ਨਸਲ ਦਾ ਕੁੱਤਾ ਹੈ?
ਕਿਹੜੇ ਕਿਹੜੇ ਪਿੱਟਬੁੱਲ ਹੈ, ਚਿੱਟੇ ਰੰਗ ਦਾ ਹੈ। ਉਹਦੇ ਬਾਅਦ ਇੱਕ ਸਾਡਾ ਗੁਆਂਢ ਇੱਕ ਸੌ ਛੱਬੀ, ਇੱਕ ਸੌ ਪੱਚੀ ਨੰਬਰ, ਇੱਕ ਸੌ ਛੱਬੀ ਨੰਬਰ ਰਿਸ਼ਤੇਦਾਰ ਆਇਆ, ਉਹਨੂੰ ਫੜ ਲਿਆ ਕੁੱਤੇ ਨੇ।
ਮਤਲਬ ਪਹਿਲਾਂ ਵੀ ਕਈ ਵਾਰ
ਪਹਿਲਾਂ ਤਿੰਨ ਚਾਰ ਸੌ ਇਹਨੂੰ ਕਹਿ ਕੇ ਵੀ ਆਏ ਵੀ ਕੁੱਤੇ ਨੂੰ ਭਾਈ ਸੰਭਾਲ ਕੇ ਰੱਖੋ ਵੀ ਬੱਚੇ।
ਰਹਿਣ ਦੇ ਪੁੱਤ, ਰਹਿਣ ਦੇ।
ਅਸੀਂ ਬੱਚੇ ਇੱਥੇ ਬੈਠੇ ਆਪਣਾ ਜਨਮ ਦਿਨ ਮਨਾ ਰਹੇ ਸੀ ਛੋਟੀ ਗੁੱਡੀ ਦਾ।
ਹੂੰ।
ਉਸ ਤੋਂ ਬਾਅਦ ਜਦ ਅਸੀਂ ਬੈਠੇ ਬੈਠੇ ਚਾਹ ਪਾਣੀ ਪੀਂਦੇ ਸੀਗੇ, ਮੁੰਡਾ ਇੱਕ ਉਹ ਸਰਦਾਰ ਜੀ ਬੈਠੇ ਛੋਟੇ, ਉਹ ਭੱਜਿਆ ਭੱਜਿਆ ਆਇਆ, ਕਹਿੰਦਾ ਸ- ਸਰਗਣ ਸਰਗਣ ਖੂਨ ਖੂਨ ਖੂਨ। ਉਹ ਜਿੱਦਾਂ ਅਸੀਂ ਨੱਠੇ ਗਏ ਦੇਖਦੇ ਦੇਖਦੇ ਤਾਂ ਦੇਖਿਆ ਉੱਥੇ ਤਾਂ ਗੁੱਡੀ ਨੂੰ ਜਦ ਤੱਕ ਲੈ ਜ- ਲੈ ਗਏ ਸੀ ਮੁੰਡੇ ਜਿਹੜੇ ਜਿਹਨੇ ਬਚਾਇਆ ਇਹ ਕੁੱਤਾ।
ਹੂੰ ਹੂੰ ਹੂੰ
ਉੱਥੋਂ ਫਿਰ ਪਤਾ ਲੱਗਿਆ ਵੀ ਕੁੱਤਾ ਪਿੱਟਬੁੱਲ ਕੁੱਤਾ ਸੀਗਾ, ਜਿਹਨੇ ਉਹਦੇ ਉੱਪਰ ਉੱਪਰ ਬੈਠ ਕੇ ਉਹਨੂੰ ਉਹਦੇ ਪਹਿਲਾਂ ਸਿਰ 'ਚ ਮਾਰਿਆ, ਜਿੱਦਾਂ ਫਿਰ ਹੱਥਾਂ ਵਿੱਚ ਦੰਦ ਮਾਰੇ ਉਹਦਾ। ਉਸ ਤੋਂ ਬਾਅਦ ਵਿੱਚ ਜਿਹੜੇ ਮੁੰਡੇ ਆਏ ਸੀਗੇ, ਉਹਨਾਂ ਨੇ ਉਹਦੇ ਮੂੰਹ ਖੋਲ੍ਹ ਕੇ ਤਾਂ ਉਹਨੂੰ ਬਚਾਇਆ ਤਾਂ ਹਸਪੀਟਲ ਲੈ ਕੇ ਗਏ। ਹਾਂਜੀ, ਪੁਲਿਸ ਕਾਰਵਾਈ ਹੋਊਗੀ ਜੀ।
ਕਿੰਨੇ ਸਾਲ ਦੀ ਹੈ ਬੇਟੀ ਤੁਹਾਡੀ ਇਹ?
ਬੇਟੀ ਗਿਆਰਾਂ ਸਾਲ ਦੀ ਹੈ। ਇਹ ਕਾਰਵਾਈ ਕਰਨੀ ਪੈਣੀ। ਅੱਜ ਸਾਡੀ ਕੁੜੀ ਨਾਲ ਹੋਇਆ, ਕੱਲ੍ਹ ਹੋਰ ਬੱਚਿਆਂ ਨਾਲ ਹੋ ਜਾਊਗਾ।
ਹੂੰ।
ਇਹ ਮੇਰੇ ਨਾਲ ਖੁਦ ਚਾਂਸ ਹੋਇਆ। ਮੈਂ ਆਪ- ਮੈਂ ਮੈਂ ਲੱਗ ਰਿਹਾ ਤਾ ਡੈਡੀ ਤੋਂ, ਮੈਂ ਆਪਣੇ ਡੈਡੀ ਪਾਸ ਆ ਰਿਹਾ ਸੀਗਾ, ਕੁੱਤਾ ਮੇਰੇ ਮਗਰ ਪਿਆ।
ਉਹੀ?
ਉਹੀ ਕੁੱਤਾ ਮੇਰੇ ਮਗਰ ਪਿਆ, ਇੱਥੇ ਤੱਕ ਭੱਜਿਆ ਭੱਜਿਆ ਆਇਆ ਰੋਡ ਤੱਕ। ਮੈਂ ਘੁੰਮ ਕੇ ਦੂਜੀ ਸਾਈਡ ਤੋਂ ਗਿਆ ਜੀ।
बच्ची तो बाकी जो टेटनस लगता है या एंटी रेबीज़ वैक्सीन लगती है, वो नॉर्मल लगी थी। जो सीरम लगना होता है, सीरम जो था वो रिएक्ट कर गया।
हाँ।
अ, और जो सीरम होता है वो इक्वाइन आता है हमारे पास, जो ह्यूमन सीरम बनता है वो मेडिकल कॉलेजेस में अवेलेबल होता है, उसके लिए उसको रेफ़र किया गया।
कहाँ रेफर किया?
जी एम सी एच लिखा है, अब वो कहाँ लेके जाते हैं वो उनके ऊपर है।
काफ़ी हालात ख़राब थे?
हालात तो ठीक थे वैसे तो, बट वो सीरम लगना ही था।
ओके।
क्यों कैटेगरी थ्री वूंड था, तो उसके लिए सीरम इम्पोर्टेंट होता है।